ਇਹ ਵਿਅਕਤੀ ਨੂੰ ਇਤਿਹਾਸ ਯਾਦ ਕਰੇਗਾ ਕਿ ਭਰਿਆ ਮੇਲਾ ਤੇ ਪਾਰਟੀ ਛੱਡ ਕੇ ਆਇਆ ਹੈ ਅਮਨ, ਕੌਂਸਲਰ ਵਾਰਡ ਨੰਬਰ ਬਾਰਾਂ ਤੋਂ। ਤੁਸੀਂ ਕਿਹਾ ਸੀ ਬਦਲਾਵ ਦੀ ਰਾਜਨੀਤੀ, ਇਹ ਉਹ ਵਰਕਰ ਨੇ ਅਮਨ ਜੀ ਹਰੀ, ਜਿਨ੍ਹਾਂ ਨੇ ਪਾਰਟੀ ਨੂੰ ਮਾੜੇ ਸਮੇਂ ਨਾਲ ਖੜ ਕੇ ਇੱਥੋਂ ਤੱਕ ਲਿਆਂਦਾ। ਔਰ ਮੁੱਖ ਮੰਤਰੀ ਔਰ ਸਰਕਾਰ ਹੋਵੇ, ਛੱਡ ਕੇ ਬੰਦਾ ਆਵੇ, ਉਹ ਦਿਲ ਤੇ ਪੱਥਰ ਰੱਖ ਕੇ ਆਇਆ। ਇਹ ਮਤ ਸਮਝੋ ਕਿ ਬਾਬਾ ਸਾਹਿਬ ਅੰਬੇਦਕਰ ਦੀ ਤੇ ਭਗਤ ਸਿੰਘ ਦੀ ਫੋਟੋ ਲਾ ਕੇ ਤੁਹਾਨੂੰ ਅੰਮ੍ਰਿਤਸਰ ਦੇ ਲੋਕ ਮਾਫ ਕਰ ਦੇਣਗੇ, ਕਿਉਂਕਿ ਮੈਂਡੇਟ ਕਾਂਗਰਸ ਨੂੰ ਮਿਲਿਆ ਹੈ, ਮੈਂਡੇਟ ਕਾਂਗਰਸ ਨੂੰ ਮਿਲਿਆ। ਤੁਸੀਂ ਧੱਕੇ ਨਾਲ ਆਪਦਾ ਉੱਥੇ ਮੇਅਰ ਨਿਯੁਕਤ ਕਰ ਦਿੱਤਾ। ਐਵੇਂ ਮੈਂਡੇਟ ਫਗਵਾੜੇ 'ਚ ਸਾਨੂੰ ਮਿਲਿਆ ਤੇ ਤੁਸੀਂ ਚੁਣਾਵ ਦੀ ਪ੍ਰਕਿਰਿਆ ਕੈਂਸਲ ਕਰਕੇ ਵੀ ਮਗਰਲੇ ਗੇਟ ਥੱਲੇ ਦੀ ਕਮਿਸ਼ਨਰ ਲੰਘ ਗਿਆ ਤੇ ਪੰਜ ਛੇ ਕਾਉਂਸਲਰਾਂ ਤੇ ਮੁਕੱਦਮੇ ਦਰਜ ਕਰਨ ਤੋਂ ਬਾਅਦ ਸਾਡੇ ਬੰਦੇ ਫੇਰ ਖੜੇ ਰਹੇ। ਦੋ ਬੰਦੇ ਉਹਨਾਂ ਚੋਂ ਛੱਡ ਕੇ ਚਲੇ ਗਏ, ਜਿਨ੍ਹਾਂ ਨੂੰ ਕੋਈ ਲਾਲਚ ਦਿੱਤਾ ਹੋਵੇ।
Ludhiana ਦੇ ਸਾਂਸਦ Raja Warring ਅੱਜ Ludhiana ਦੇ ਬਚਨ ਭਵਨ ਦੇ ਵਿੱਚ ਬੈ- ਅ, ਅ, ਆਏ ਨੇ ਤੇ ਉਹਨਾਂ ਦੇ ਵੱਲੋਂ ਅੱਜ ਇੱਕ ਵਿਅਕਤੀ ਨੂੰ ਜੁਆਇਨਿੰਗ ਕਰਾਉਣੀ ਹੈ, ਜਿਹਦਾ ਨਾਮ ਅਮਨ ਹੈ, ਅ, ਮੁੱਲਾਂਪੁਰ ਤੋਂ ਨੇ, ਮੌਜੂਦਾ ਕੌਂਸਲਰ ਨੇ। ਆਮ ਆਦਮੀ ਪਾਰਟੀ ਦਾ ਪੱਲਾ ਛੱਡ ਕੇ ਅੱਜ ਕਾਂਗਰਸ ਦਾ ਪੱਲਾ ਫੜਿਆ ਹੋਇਆ ਹੈ। ਕੀ ਐਸੇ ਕਾਰਨ ਰਹੇ ਨੇ ਆਮ ਆਦਮੀ ਪਾਰਟੀ ਛੱਡ ਕੇ ਛੱਡ ਕੇ ਆਉਣ ਦਾ, ਕਾਂਗਰਸ ਦੇ ਵਿੱਚ ਆਉਣ ਦਾ? ਸਾਰੀ ਗੱਲਬਾਤ ਕਰਦੇ ਹਾਂ। ਅੱਜ ਪ੍ਰੈਸ ਕਾਨਫਰੰਸ ਵੀ ਮੀਟਿੰਗ ਵਿਸ਼ੇਸ਼ ਰੱਖੀ ਗਈ ਹੈ।
ਅੱਜ ਇੱਕ ਬਹੁਤ ਵੱਡੀ ਪਹਿਲ ਕਦਮੀ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਦੇ ਹੱਕ ਵਿੱਚ ਹੋਈ ਹੈ। ਉਹ ਇਹ ਹੈ ਕਿ ਅਕਸਰ ਨਿਰੰਤਰ ਤੁਸੀਂ ਟੀਵੀ ਤੇ ਸੋਸ਼ਲ ਮੀਡੀਆ ਤੇ ਵੇਖ ਰਹੇ ਹੋ ਕਿ ਸਰਕਾਰਾਂ ਆਪਣੇ ਦਬਾਅ ਹੇਠ, ਸਰਕਾਰਾਂ ਲਾਲਚ ਦੇ ਕੇ, ਡਰਾ ਕੇ, ਧਮਕਾ ਕੇ ਰੋਜ਼ਾਨਾ ਕਿਤੋਂ ਨਾ ਕਿਤੋਂ ਹਰ ਵੱਖਰੀ ਪਾਰਟੀ ਦੇ ਕੌਂਸਲਰ ਸਾਹਿਬਾਨਾਂ ਨੂੰ ਜੁਆਇਨ ਕਰਾਉਂਦੀਆਂ। ਕਰਾਇਆ ਪਿੱਛੇ ਉਹਨਾਂ ਨੇ ਲੁਧਿਆਣੇ 'ਚ ਵੀ ਹੋਇਆ, ਕਿਉਂਕਿ ਮੁਕੰਮਲ ਮੈਂਡੇਟ ਜਿਹੜਾ ਹੈਗਾ ਉਹ ਕਿਤੇ ਨਹੀਂ ਮਿਲਿਆ ਪੰਜ ਕਾਰਪੋਰੇਸ਼ਨ 'ਚ ਆਮ ਆਦਮੀ ਪਾਰਟੀ ਨੂੰ ਮੁਕੰਮਲ ਮੈਂਡੇਟ। ਹਾਂ, ਸੀਟਾਂ ਵੱਧ ਜ਼ਰੂਰ ਆਈਆਂ ਲੁਧਿਆਣੇ ਦੇ ਵਿੱਚ, ਲੇਕਿਨ ਮੁਕੰਮਲ ਮੈਂਡੇਟ ਨਹੀਂ ਸੀ ਤੇ ਸਾਡੇ ਕੁਝ ਸਾਥੀਆਂ ਨੂੰ ਡਰਾ ਕੇ, ਧਮਕਾ ਕੇ, ਲਾਲਚ ਦੇ ਕੇ ਉਹ ਚਲੇ ਗਏ ਸਾਨੂੰ ਛੱਡ ਕੇ। ਲੇਕਿਨ ਇਹ ਪਹਿਲ ਕਦਮੀ ਮੈਂ ਵਧਾਈ ਦੇਣਾ ਚਾਹੁੰਦਾ ਸਾਡੇ ਭਰਾ ਅਮਨ ਜੀ ਨੂੰ, ਵਾਰਡ ਨੰਬਰ ਬਾਰਾਂ ਮੁੱਲਾਪੁਰ ਦੇ ਸਾਰੇ ਲੋਕਾਂ ਨੂੰ, ਜਿਨ੍ਹਾਂ ਲੋਕਾਂ ਨੇ ਪਹਿਲਾਂ ਤਾਂ ਸਰਕਾਰ ਦੇ ਖਿਲਾਫ ਸਾਡੀ ਕਮੇਟੀ ਬਣਾਉਣ ਦਾ ਜਿਹੜਾ ਕੰਮ ਕੀਤਾ। ਅੱਠ ਸਾਡੇ ਕੌਂਸਲਰ ਸਾਹਿਬਾਨ ਹੈ ਜਿਨ੍ਹਾਂ ਨੂੰ ਜਿਤਾ ਕੇ ਭੇਜਿਆ ਚਟਾਂਗ ਦੇ ਵਾਂਗ। ਔਰ ਇਹਦੇ ਪਿੱਛੇ ਮੈਨੂੰ ਲੱਗਦਾ ਸੰਦੀਪ ਸਿੰਘ ਸੰਧੂ ਸਾਹਿਬ ਔਰ ਸਾਰੇ ਜਿਹੜੇ ਮੁੱਲਾਪੁਰ ਦੇ ਲੋਕ ਹੈ, ਉਹਨਾਂ ਦੀ ਰਹਿਨਮਾਈ ਦੇ ਵਿੱਚ ਇਹ ਫੈਸਲਾ ਤੇ ਫਤਵਾ ਦਿੱਤਾ। ਤੇ ਅਮਨ ਜੀ ਦੇ ਆਉਣ ਨਾਲ ਹੁਣ ਸਾਡੇ ਕੋਲੇ ਨੌ ਹੋ ਗਏ। ਮੈਂ ਅਮਨ ਜੀ ਦਾ, ਕਿਉਂਕਿ ਪਾਰਟੀ ਛੱਡ ਕੇ, ਭਰਿਆ ਮੇਲਾ ਛੱਡ ਕੇ, ਦੋ ਸਾਲ ਮੁਕੰਮਲ ਅਜੇ ਪਾਰਟੀ ਦੇ ਪਏ ਹੋਣ ਤੇ ਪਾਰਟੀ ਅੱਜ ਸਰਕਾਰ 'ਚ ਹੋਵੇ, ਇਹ ਵਿਅਕਤੀ ਨੂੰ ਇਤਿਹਾਸ ਯਾਦ ਕਰੇਗਾ ਕਿ ਭਰਿਆ ਮੇਲਾ ਤੇ ਪਾਰਟੀ ਛੱਡ ਕੇ ਆਇਆ ਹੈ ਅਮਨ, ਕੌਂਸਲਰ ਵਾਰਡ ਨੰਬਰ ਬਾਰਾਂ ਤੋਂ। ਮੈਂ ਬਤੌਰ ਪ੍ਰਧਾਨ ਹੁੰਦਿਆਂ ਇਹਨਾਂ ਦੇ ਸਾਥੀ ਰਜਨੀਸ਼ ਜੀ, ਮੈਂ ਆਪਦੇ ਵੱਲੋਂ ਤੇ ਸਮੁੱਚੀ ਕਾਂਗਰਸ ਪਾਰਟੀ ਵੱਲੋਂ ਸਵਾਗਤ ਇਹਨਾਂ ਦਾ ਕਰਦਾ ਹਾਂ। ਔਰ ਇਹਨਾਂ ਦੇ ਆਉਣ ਦੇ ਨਾਲ, ਕੌਂਸਲਰ ਦੇ ਆਉਣ ਦੇ ਨਾਲ ਕਮੇਟੀ ਸਾਡੀ ਬਣ ਹੀ ਰਹੀ ਸੀ, ਇਹਨਾਂ ਦੇ ਆਉਣ ਦੇ ਨਾਲ ਕਮ ਸੇ ਕਮ ਜਿਹੜੇ ਵਿਅਕਤੀ ਜਾ ਰਹੇ ਹੈ, ਕੋਈ ਛੱਡ ਕੇ ਜਿਹੜਾ ਕਾਂਗਰਸ ਦੀ ਉਹ ਜਿੱਤਿਆ, ਉਹਨਾਂ ਨੂੰ ਸ਼ਾਇਦ ਸਬਕ ਵੀ ਲੈਣਾ ਚਾਹੀਦਾ ਹੈ ਕਿ ਜਦੋਂ ਛੱਡ ਕੇ ਜਾਈਏ ਤਾਂ ਭਰਿਆ ਮੇਲਾ ਛੱਡ ਕੇ ਜਾਣਾ ਚਾਹੀਦਾ। ਔਖੇ ਵੇਲੇ ਜਦੋਂ ਬੰਦਾ ਛੱਡ ਕੇ ਜਾਂਦਾ ਹੈ, ਉਹਨੂੰ ਫਿਰ ਸਮਾਜ ਤੇ ਲੋਕ ਯਾਦ ਨਹੀਂ ਕਰਦੇ। ਸੋ ਮੈਂ ਜੀ ਆਇਆਂ ਕਹਿਣਾ ਅਮਨ ਜੀ ਦਾ, ਔਰ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਹੈ ਕਿ ਤੁਹਾਨੂੰ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਆਉਣ ਨਹੀਂ ਦਿੱਤੀ ਜਾਏਗੀ। ਇਹ ਤੁਹਾਨੂੰ ਦਿਲ ਦੇ ਕਰੀਬ ਲਾ ਕੇ ਕਰੀਬ ਅਸੀਂ ਰੱਖਾਂਗੇ ਔਰ ਤੁਹਾਡਾ ਹਮੇਸ਼ਾ ਆਦਰ ਮਾਣ ਸਨਮਾਨ ਅਸੀਂ ਕਾਇਮ ਕਰਾਂਗੇ। ਕਈ ਵਾਰੀ ਲੋਕ ਇਹ ਗੱਲ ਕਹਿ ਦਿੰਦੇ ਹੈ ਕਿ ਬੰਦਾ ਜੁਆਇਨ ਕਰ ਜਾਂਦਾ ਹੈ। ਆ ਸੱਠਾ ਸਾਹਿਬ ਨੇ ਜੁਆਇਨ ਕੀਤਾ, ਬਲਵਿੰਦਰ ਜੀ ਨੇ ਜੁਆਇਨ ਕੀਤਾ। ਸਮਾਂ ਆਉਣ ਤੇ ਇਹਨਾਂ ਲੋਕਾਂ ਨੂੰ ਜ਼ਰੂਰ ਇਹ ਪਤਾ ਲੱਗੇਗਾ ਕਿ ਅਸੀਂ ਇਹਨਾਂ ਲੋਕਾਂ ਦੀ ਕਿਸ ਪ੍ਰਕਾਰ ਕਦਰ ਕੀਮਤ ਪਾਵਾਂਗੇ। ਸੋ ਇਹ ਤਾਂ ਸਾਰੀਆਂ ਇਹ ਗੱਲਾਂ ਅੱਜ ਜੁਆਇਨਿੰਗ ਦੀਆਂ ਸੀ। ਦੂਸਰਾ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਕੱਲ ਅਸੀਂ ਪੰਜਾਬ ਦੇ ਗਵਰਨਰ ਨੂੰ ਮਿਲੇ ਸਾਂ। ਜਿਸ ਪ੍ਰਕਾਰ ਪੰਜਾਬ ਦੇ ਅੰਦਰ ਹਾਲਾਤ ਬਣੇ ਵੇ, ਤੁਸੀਂ ਦੇਖਿਆ ਕਿ ਅਨਕਨਸਟੀਟਿਊਸ਼ਨਲ ਤਰੀਕੇ ਦੇ ਨਾਲ ਇਹਨਾਂ ਨੇ ਪਟਿਆਲਾ ਦੀ ਜਿਹੜੇ ਮੇਅਰਸ਼ਿਪ ਜਿੱਤੀ ਔਰ ਚਾਲੀ ਵਿਅਕਤੀਆਂ ਦੇ ਕਾਗਜ਼ ਹੀ ਨਹੀਂ ਦਾਖਲ ਹੋਣ ਦਿੱਤੇ ਗਏ। ਇਹ ਹੈਗਾ ਇਨਕਲਾਬ, ਇਹ ਹੈਗਾ ਭਗਤ ਸਿੰਘ ਦੀ ਸੋਚ ਤੇ ਪਹਿਰਾ, ਇਹ ਹੈਗਾ ਬਾਬਾ ਸਾਹਿਬ ਅੰਬੇਦਕਰ ਦੇ ਸੰਵਿਧਾਨ ਦੀ ਪਰੰਪਰਾਵਾਂ ਪੂਰੀਆਂ ਕਰਨੀਆਂ। ਦੂਜਾ ਫਿਰ ਤੁਸੀਂ ਦੇਖਿਆ ਲੁਧਿਆਣੇ ਦੇ ਵਿੱਚ ਇਹ ਜਿਹੜਾ ਕਾਂਗਰਸ ਦੇ ਬੰਦੇ ਲੈ ਜਾਣੇ, ਕੋਈ ਬੀਜੇਪੀ ਦਾ ਲੈ ਜਾਣਾ, ਇਹ ਕੰਮ ਸ਼ੁਰੂ ਕੀਤਾ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ। ਇੱਕ ਜੈਨ, ਜਨਿੰਦਰ ਜੈਨ, ਜਤਿੰਦਰ ਜੈਨ ਮੋਗਾ ਤੋਂ, ਜੋਗਿੰਦਰ ਜੈਨ ਐਮਐਲਏ ਸਾਹਿਬ ਕਾਂਗਰਸ ਤੋਂ ਜਿੱਤਿਆ, ਉਧਰ ਲੈ ਗਏ, ਫਿਰ ਤਿੰਨ ਚਾਰ ਹੋਰ ਗਏ ਮਗਰ।
ਔਰ ਅੱਜ ਅਕਾਲੀ ਦਲ ਦੀ ਉਸ ਪਾਰਟੀ ਦਾ ਤੇ ਜੋਗਿੰਦਰ ਜੈਨ ਸਾਹਿਬ ਦਾ, ਮੈਂ ਉਹਨਾਂ ਦਾ ਬੜਾ ਸਤਿਕਾਰ ਕਰਦਾ, ਉਹ ਚਲੇ ਗਏ, ਇਸ ਦੁਨੀਆ 'ਚ ਨਹੀਂ ਰਹੇ। ਅੱਜ ਕੋਈ ਰਾਜਨੀਤੀ 'ਚ ਉਹਨਾਂ ਦਾ ਕੋਈ ਨਾਮ ਨਿਸ਼ਾਨ ਹੈ ਨਹੀਂਗਾ ਤੇ ਅੱਜ ਅਕਾਲੀ ਦਲ ਮੁਕੰਮਲ ਤੌਰ ਤੇ ਹਾਸ਼ੀਏ ਤੇ ਆ ਗਿਆ, ਕਿਉਂਕਿ ਇਹੋ ਜਿਹੀ ਰਾਜਨੀਤੀ ਨੂੰ ਲੋਕ ਪਸੰਦ ਨਹੀਂ ਕਰਦੇ ਕਿ ਇਹ ਜਿਹੜੀ ਰਾਜਨੀਤੀ ਹੈ। ਸੋ ਲੁਧਿਆਣੇ 'ਚ ਹੋਇਆ, ਫਗਵਾੜਾ ਦੇ ਵਿੱਚ ਮੁਕੰਮਲ ਮੈਂਡੇਟ ਹੈ। ਜਿਵੇਂ ਤੁਹਾਨੂੰ ਸੰਦੀਪ ਜੀ ਤੁਸੀਂ ਕਿਹਾ ਕਿ ਹਜੇ ਇੱਥੇ ਸਹੁੰ ਨਹੀਂ ਚੁਕਾਈ ਗਈ, ਉਹਦਾ ਕਾਰਨ ਹੈ ਮੁੱਲਾਂਪੁਰ 'ਚ ਸਹੁੰ ਇਸ ਕਰਕੇ ਨਹੀਂ ਚੁਕਾਈ ਗਈ ਕਿ ਅਜੇ ਤੱਕ ਤੁਹਾਡੇ ਅੱਠ ਦੇ ਅੱਠ ਬੰਦੇ ਕਾਇਮ ਖੜੇ ਹੈ, ਤੁਸੀਂ ਉਹਨਾਂ ਦੀ ਪਾਰਟੀ ਛੱਡ ਕੇ ਸਾਡੇ ਕੋਲੇ ਅਮਨ ਆਇਆ। ਅਸਲ ਵਿੱਚ ਇਹਨਾਂ ਨੇ ਪਹਿਲਾਂ ਪਟਿਆਲਾ ਕਿਉਂ ਨਹੀਂ ਫਗਵਾੜੇ ਦੀ ਚੋਣ ਕਰਾਈ, ਕਿਉਂ ਅੰਮ੍ਰਿਤਸਰ ਲੇਟ ਕੀਤਾ? ਕਿਉਂਕਿ ਇਹਨਾਂ ਕੋਲੇ ਮੈਂਡੇਟ ਨਹੀਂ ਹੈ। ਜਲੰਧਰ ਕਰਾਤਾ, ਸਹੁੰ ਚੁਕਾਉਣ ਤੋਂ ਬਾਅਦ ਅੜਤਾਲੀ ਘੰਟਿਆਂ ਦੇ ਵਿੱਚ ਚੁਣਾਵ ਕਰਾਉਣੀ ਹੈ, ਮੌਕੇ ਤੇ ਚੁਣਾਵ ਕਰਾਉਣਾ ਪੈਂਦਾ। ਇਹਨਾਂ ਕੋਲੇ ਹਜੇ ਹੈ ਨਹੀਂ। ਹਜੇ ਤੁਹਾਡੇ ਸਾਡੇ ਕੌਂਸਲਰ ਸਾਹਿਬਾਨਾਂ ਤੇ ਹੋਰ ਸਕੰਜਾ ਕੱਸਣਾ ਹੈ ਕਿ ਕਿੱਦਾਂ ਇਹ ਪੱਟ ਲਈਏ ਇਹਨਾਂ ਨੂੰ। ਲੇਕਿਨ ਸੂਰਬੀਰ ਯੋਧੇ ਜਿਹੜੇ ਗੁਰੂ ਰਾਮਦਾਸ ਜੀ ਦੀ ਧਰਤੀ ਦੇ ਲੋਕ ਸਨ, ਉਹ ਇਕਤਾਲੀ ਦੇ ਇਕਤਾਲੀ ਸਾਡੇ ਨਾਲ ਖੜੇ ਰਹੇ। ਅੰਮ੍ਰਿਤਸਰ ਹੋਇਆ, ਇਕਤਾਲੀ ਸਾਡੇ ਕੋਲੇ, ਚਾਰ ਅਕਾਲੀ ਦਲ ਕੋਲੇ ਤੇ ਸੱਤ ਬੀਜੇਪੀ ਕੋਲੇ, ਬਵੰਜਾ। ਨੱਬੇ ਦੇ ਹਾਊਸ ਚੋਂ ਬਵੰਜਾ, ਦੋ ਇਹਨਾਂ ਨੇ ਧੱਕੇ ਨਾਲ ਹਲਕੇ ਉੱਥੇ ਨਾਲ ਜੋੜਤੇ, ਬਾਨਵੇਂ ਦੇ ਹਾਊਸ ਚੋਂ ਬਵੰਜਾ ਜਿਹੜਾ ਮੈਂਡੇਟ ਇੱਕ ਤਰਫਾ, ਚੁਣਾਵ ਹੀ ਨਹੀਂ ਹੋਇਆ। ਇਹ ਮਤ ਸਮਝੋ ਕਿ ਬਾਬਾ ਸਾਹਿਬ ਅੰਬੇਦਕਰ ਦੀ ਤੇ ਭਗਤ ਸਿੰਘ ਦੀ ਫੋਟੋ ਲਾ ਕੇ ਤੁਹਾਨੂੰ ਅੰਮ੍ਰਿਤਸਰ ਦੇ ਲੋਕ ਮਾਫ ਕਰ ਦੇਣਗੇ, ਕਿਉਂਕਿ ਮੈਂਡੇਟ ਕਾਂਗਰਸ ਨੂੰ ਮਿਲਿਆ ਹੈ, ਮੈਂਡੇਟ ਕਾਂਗਰਸ ਨੂੰ ਮਿਲਿਆ, ਤੁਸੀਂ ਧੱਕੇ ਨਾਲ ਆਪਦਾ ਉੱਥੇ ਮੇਅਰ ਨਿਯੁਕਤ ਕਰ ਦਿੱਤਾ। ਐਵੇਂ ਮੈਂਡੇਟ ਫਗਵਾੜੇ 'ਚ ਸਾਨੂੰ ਮਿਲਿਆ ਤੇ ਤੁਸੀਂ ਚੁਣਾਵ ਦੀ ਪ੍ਰਕਿਰਿਆ ਕੈਂਸਲ ਕਰਕੇ ਵੀ ਮਗਰਲੇ ਗੇਟ ਥੱਲੇ ਦੀ ਕਮਿਸ਼ਨਰ ਲੰਘ ਗਿਆ ਤੇ ਡੇਟ ਅੱਗੇ ਪਾ ਦਿੱਤੀ ਗਈ। ਹਾਲਾਂਕਿ ਹਾਈ ਕੋਰਟ ਨੇ ਕਿਹਾ ਸੀ ਚੁਣਾਵ ਕਰਾਓ, ਤੇ ਪੰਜ ਛੇ ਕੌਂਸਲਰਾਂ ਤੇ ਮੁਕੱਦਮੇ ਦਰਜ ਕਰਨ ਤੋਂ ਬਾਅਦ ਸਾਡੇ ਬੰਦੇ ਫੇਰ ਖੜੇ ਰਹੇ। ਦੋ ਬੰਦੇ ਉਹਨਾਂ ਚੋਂ ਛੱਡ ਕੇ ਚਲੇ ਗਏ ਜਿਨ੍ਹਾਂ ਨੂੰ ਕੋਈ ਲਾਲਚ ਦਿੱਤਾ ਹੋਣਾ। ਸੋ ਮੇਰੇ ਕਹਿਣ ਦਾ ਮਤਲਬ ਇਦਾਂ ਤੁਸੀਂ ਇਹ ਜਿਹੜੀ ਹਾਰਸ ਟ੍ਰੇਡਿੰਗ ਕਰਦੇ ਹੋ, ਇਹਦੇ ਨਾਲ ਕੋਈ ਫਾਇਦਾ ਨਹੀਂ ਹੋਣਾ। ਤੁਸੀਂ ਦਿੱਲੀ ਵਿੱਚ ਬੀਜੇਪੀ ਤੇ ਇਲਜ਼ਾਮ ਲਾਉਣੇ ਹੋ, ਤੁਸੀਂ ਲੋਟਸ ਆਪਰੇਸ਼ਨ ਲੋਟਸ ਦੀ ਗੱਲ ਕਰਦੇ ਹੋ ਵਿਧਾਨ ਸਭਾ 'ਚ, ਲੇਕਿਨ ਬੰਦੇ ਤੁਸੀਂ ਰੋਜ਼ਾਨਾ ਨਿਰੰਤਰ ਇਸ ਤਰ੍ਹਾਂ ਕੰਮ ਕਰਦੇ ਹੋ, ਤੁਹਾਨੂੰ ਵੀ ਲੋਕਾਂ ਨੇ ਮਾਫ ਨਹੀਂ ਕਰਨਾ। ਮੈਂਡੇਟ ਮੁੱਲਾਂਪੁਰ ਕਾਂਗਰਸ ਪਾਰਟੀ ਨੂੰ ਮਿਲਿਆ। ਇਹ ਮੁੱਲਾਂਪੁਰ ਦੀ ਜਿਹੜੀ ਕਮੇਟੀ ਹੈ ਉਹਦੀ ਦੇਖ ਰੇਖ ਕਾਂਗਰਸ ਪਾਰਟੀ ਕਰੇ ਤੇ ਪ੍ਰਧਾਨ ਕਾਂਗਰਸ ਦਾ ਹੋਵੇ। ਜੇ ਧੱਕੇਸ਼ਾਹੀ ਕਰਨ ਦੀ ਕੋਸ਼ਿਸ਼ ਕਰੋਗੇ, ਅਸੀਂ ਬਰਦਾਸ਼ਤ ਵੀ ਨਹੀਂ ਕਰਾਂਗੇ।
ਤੇ ਲੜਾਈ ਵੀ ਲੜਾਂਗੇ ਔਰ ਜਨਤਾ ਵੀ ਬਰਦਾਸ਼ਤ ਨਹੀਂ ਕਰੇਗੀ। ਸੋ ਇਹ ਹਾਲਾਤ ਹੈ ਅੱਜ ਪੰਜਾਬ ਦੇ। ਬਾਬਾ ਸਾਹਿਬ ਅੰਬੇਦਕਰ ਦੀ ਜੋ ਬੁੱਤ ਨਾਲ ਹੋਇਆ ਅਪਮਾਨ ਹੋਇਆ, ਉਹ ਸਾਰੀ ਦੁਨੀਆ ਨੇ ਦੇਖਿਆ। ਛੱਬੀ ਜਨਵਰੀ ਵਾਲੇ ਦਿਨ ਸੰਵਿਧਾਨ ਦੇ ਨਿਰਮਾਤਾ ਨੂੰ, ਸੰਵਿਧਾਨ ਨੂੰ ਸਾੜਨ ਦੀ ਗੱਲ ਕੀਤੀ ਗਈ, ਪੈਟਰੋਲ ਪਾਇਆ ਤੇ ਕਹਾਣੀ ਦੱਸ ਦਿੱਤੀ ਗਈ। ਮੋਗੇ ਤੋਂ ਇੱਕ ਬੰਦਾ ਆਇਆ ਜਿਹੜਾ ਕਿ ਦਲਿਤ ਭਾਈਚਾਰੇ ਨਾਲ ਸੰਬੰਧਿਤ ਸੀ, ਉਹ ਹਥੌੜੀਆਂ ਲੈ ਕੇ ਬਾਬਾ ਸਾਹਿਬ, ਹੁਣ ਕੀ ਪਤਾ ਉਹ ਦਲਿਤ ਭਾਈਚਾਰੇ ਨਾਲ ਸੰਬੰਧਿਤ ਸੀ ਜਾਂ ਨਹੀਂ ਸੀ, ਇਹ ਤਾਂ ਪੁਲਿਸ ਕਹਿ ਰਹੀ ਹੈ ਨਾ। ਜਿਵੇਂ ਲੋਟਸ ਆਪਰੇਸ਼ਨ ਸੀਗਾ, ਐਵੇਂ ਹੁਣ ਇਹ ਕਹਿ ਦਿੰਦੇ ਜੇ ਕਿਤੇ ਹੈਂਡ ਗ੍ਰਨੇਡ ਸਿੱਟਿਆ ਜਾਂਦਾ ਉਹਨੂੰ ਕਹਿ ਦਿੰਦੇ ਛੁਰਲੀ ਡਿੱਗੀ ਸੀ, ਜੇ ਕਿਤੇ ਬੰਬ ਫਟ ਜਾਂਦਾ ਕਹਿੰਦੇ ਟਾਇਰ ਫਟ ਗਿਆ। ਇਹ ਲੋਕਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ ਹੈ। ਸੋ ਪੁਲਿਸ ਮਸ਼ਰੂਫ ਸੀ ਸਾਡੇ ਕਾਉਂਸਲਰ ਚੱਕਣ 'ਚ ਤੇ ਬਾਬਾ ਸਾਹਿਬ ਅੰਬੇਦਕਰ ਦੀ ਉਸ ਬੁੱਤ ਤੇ ਇਹ ਹਮਲਾ ਤੇ ਇਹ ਅਪਮਾਨਜਨਕ ਗੱਲ ਹੋ ਗਈ। ਪੌੜੀ ਕੌਣ ਲਿਆਇਆ, ਕਿੱਥੇ ਲੱਗੀ, ਇਹਦੀ ਕੋਈ ਗੱਲ ਨਹੀਂ। ਜਿਵੇਂ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਪੰਜਾਬ 'ਚ ਹੋਈ ਤੇ ਪਹਿਲਾਂ ਕਹਿਤਾ ਕਿ ਲਾਰੈਂਸ ਬਿਸ਼ਨੋਈ ਦੀ ਤਾਂ ਇੰਟਰਵਿਊ ਪੰਜਾਬ ਦੀ ਨਹੀਂ ਹੈ, ਹੁਲੀਆ ਉਹ ਰਾਹ ਸੀ, ਉਹ ਫਿਰ ਹੁਲੀਏ ਨਾਲ ਆ ਗਈ। ਹੁਣ ਇਹ ਸਿੱਧ ਹੋ ਗਿਆ ਕਿ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਪੰਜਾਬ 'ਚ ਹੋਈ। ਸੋ ਇਹ ਪੰਜਾਬ ਦੀ ਜਨਤਾ ਨੂੰ ਪੰਜਾਬ ਦੀ ਸਰਕਾਰ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਔਰ ਇਹ ਸਾਰੇ ਲੋਕ ਬੇਵਕੂਫ ਬਣਾ ਰਹੇ ਔਰ ਜਨਤਾ ਬੇਵਕੂਫ ਬਣੇਗੀ ਨਹੀਂ, ਜਨਤਾ ਬੜੀ ਸਿਆਣੀ ਹੈ। ਇਸੇ ਕਰਕੇ ਤੇਰਾਂ ਵਿੱਚੋਂ ਸੱਤ ਸੀਟਾਂ ਦਾ ਮੈਂਡੇਟ ਪਾਰਲੀਮੈਂਟ ਦੇ ਵਿੱਚ ਸਾਨੂੰ ਮਿਲਿਆ ਔਰ ਤਿੰਨ ਸੀਟਾਂ ਦਾ ਉਹਨਾਂ ਨੂੰ ਮਿਲਿਆ। ਔਰ ਮੇਅਰ ਬਣਾਉਣ ਦੇ ਨਾਲ ਸਰਕਾਰਾਂ ਨਹੀਂ ਰਹਿਣੀਆਂ। ਮੇਅਰ ਤਾਂ ਪੰਜੇ ਸਾਡੇ ਸੀਗੇ, ਪਰ ਬਾਨਵੇਂ ਸੀਟਾਂ ਆਮ ਆਦਮੀ ਪਾਰਟੀ ਲੈ ਗਈ, ਕਿਉਂਕਿ ਜਿਹੜੇ ਲੋਕ ਹੈ ਉਹ ਤੁਹਾਡਾ ਕਿਰਦਾਰ ਪਛਾਣ ਗਏ ਆ। ਤੁਸੀਂ ਕਿਹਾ ਸੀ ਬਦਲਾਵ ਦੀ ਰਾਜਨੀਤੀ, ਇਹ ਉਹ ਵਰਕਰ ਨੇ ਅਮਨ ਜੀ ਹਰੀ ਜਿਨ੍ਹਾਂ ਨੇ ਪਾਰਟੀ ਨੂੰ ਮਾੜੇ ਸਮੇਂ ਨਾਲ ਖੜ ਕੇ ਇੱਥੋਂ ਤੱਕ ਲਿਆਂਦਾ। ਔਰ ਮੁੱਖ ਮੰਤਰੀ ਔਰ ਸਰਕਾਰ ਹੋਵੇ ਛੱਡ ਕੇ ਬੰਦਾ ਆਵੇ, ਉਹ ਦਿਲ ਤੇ ਪੱਥਰ ਰੱਖ ਕੇ ਆਇਆ। ਸੋ ਕਹਿਣ ਦਾ ਮਤਲਬ ਹੈ ਅੱਜ ਪੰਜਾਬ ਦਾ ਮਾੜਾ ਹਾਲ ਹੈ, ਬਦਹਾਲ ਹੈ। ਪੰਜਾਬ 'ਚ ਕਿਸੇ ਪ੍ਰਕਾਰ ਦੀ ਕੋਈ ਕਿਸੇ ਵਿਅਕਤੀ ਦੀ ਸਿਕਿਉਰਿਟੀ ਨਹੀਂ ਹੈ। ਇਹ ਮਸ਼ਰੂਫ ਨੇ ਪੰਜਾਬ ਦੀ ਪੁਲਿਸ ਕਿ ਸਾਰੇ ਐਮਸੀਆਂ ਨੂੰ ਕੋਈ ਧਮਕੀ ਦੇ ਰਿਹਾ ਹੈ, ਕੋਈ ਸਰਪੰਚਾਂ ਨੂੰ ਦੇ ਰਿਹਾ ਹੈ, ਕੋਈ ਸਰਪੰਚਾਂ ਨੂੰ ਭਜਾ ਕੇ ਰੱਖ ਰਿਹਾ ਜਿੱਥੇ ਸਾਡੇ ਜਿੱਤ ਗਏ। ਸਾਰਾ ਕੰਮ ਤੇ ਪੰਜਾਬ ਦੀ ਪੁਲਿਸ ਤੇ ਅਫਸਰ ਸਾਹਿਬਾਨ, ਬੀਡੀਓ, ਤਹਿਸੀਲਦਾਰ ਇਸ ਕੰਮ ਤੇ ਲੱਗੇ ਹੋਏ ਹੈ। ਕਈਆਂ ਦੇ ਜੇ ਦਵਾਈਆਂ ਦੀ ਦੁਕਾਨ ਆ ਉੱਥੇ ਡਰੱਗ ਇੰਸਪੈਕਟਰ ਭੇਜ ਦਿੰਦੇ ਆ, ਕੋਈ ਦੁੱਧ ਦਾ ਕੰਮ ਕਰਦਾ ਤਾਂ ਉੱਥੇ ਹੈਲਥ ਡਿਪਾਰਟਮੈਂਟ ਵਾਲੇ ਭੇਜ ਦਿੰਦੇ ਆ। ਇਹ ਕੰਮ ਚੱਲ ਰਿਹਾ। ਤੇ ਜੇ ਕਿਸੇ ਦੀ ਕੋਈ ਦੁੱਧ ਦੀ ਗੱਡੀ ਲੱਗੀ ਹੈ ਤਾਂ ਉਹਨੂੰ ਕਹਿਣਗੇ ਤੇਰਾ ਕਾਰੋਬਾਰ, ਤੇਰੀ ਗੱਡੀ ਹਟਾ ਦਿੰਦੇ ਆ। ਸੋ ਇਹ ਕਿੱਤਾ ਚੱਲ ਰਿਹਾ ਹੈ ਔਰ ਇਹਦੇ ਨਾਲ ਕੋਈ ਫਾਇਦਾ ਨਹੀਂ ਹੋਣਾ। ਸੋ ਇਹ ਸਾਰੀਆਂ ਲੰਮੀਆਂ ਚੌੜੀਆਂ ਗੱਲਾਂ ਹੋ ਗਈਆਂ, ਅੱਜ ਮੇਰਾ ਦਿਲ ਤਾਂ ਨਹੀਂ ਸੀ, ਲੇਕਿਨ ਮੈਂ ਦੁਬਾਰਾ ਫੇਰ ਸਾਡੇ ਭਰਾ ਅਮਨ ਦਾ ਧੰਨਵਾਦ ਕਰਦਾ ਕਿ ਉਹ ਸਾਡੇ ਨਾਲ ਉਹਨਾਂ ਨੇ ਆਏ ਹੈ ਔਰ ਸਾਡਾ ਸਾਥ ਦਿੱਤਾ, ਪਾਰਟੀ ਦੇ ਉਹਨਾਂ ਨੇ ਹੱਥ ਫੜਿਆ। ਤੇ ਨਾਲ ਹੀ ਨਾਲ ਮੈਂ ਵਧਾਈ ਦੇਣੀ ਚਾਹੁੰਦਾ ਮੁੱਲਾਪੁਰ ਦੇ ਲੋਕਾਂ ਨੂੰ, ਸ਼ਹਿਰ ਨਿਵਾਸੀਆਂ ਨੂੰ, ਔਰ ਖਾਸ ਕਰਕੇ ਇਸ ਆ ਜਿਹੜੇ ਨੌ ਅੱਠ ਕੌਂਸਲਰ ਆ ਉਹਨਾਂ ਨੂੰ, ਤੇ ਸਭ ਤੋਂ ਵੱਡੀ ਵਧਾਈ ਮੈਂ ਦੇਣਾ ਚਾਹੁੰਦਾ ਮੇਰੇ ਭਰਾ ਨੂੰ, ਸੰਦੀਪ ਸਿੰਘ ਸੰਧੂ ਸਾਹਿਬ ਨੂੰ, ਕਿ ਜਿਨੇ ਤੇਤੀ ਹਜ਼ਾਰ ਵੋਟ ਪਾਰਲੀਮੈਂਟ ਵੇਲੇ ਵਧਾਈ ਸਾਡੀ ਤੇ ਅੱਜ ਕਾਰਪੋਰੇਸ਼ਨ ਉੱਥੇ ਮਿਊਨਿਸਪਲ ਕਮੇਟੀ ਬਣਾ ਕੇ ਸਿੱਧ ਕਰਤਾ। ਬਾਬਾ ਕਿਰਪਾ ਕਰੇ, ਉੱਚੇ ਬੋਲ ਨਾ ਬੋਲੀਏ ਕਰਤਾਰੋਂ ਡਰੀਏ। ਸੱਚੇ ਪਾਤਸ਼ਾਹ ਜੇ ਇਸੇ ਤਰ੍ਹਾਂ ਸੇਵਾ ਕਰਦੇ ਰਹੇ ਤਾਂ ਰੱਬ ਝੋਲੀਆਂ ਤੁਹਾਡੀਆਂ ਜ਼ਰੂਰ ਉਹਨਾਂ ਲੋਕਾਂ ਦੀਆਂ ਭਰਦਾ ਜਿਹੜੇ ਲੋਕਾਂ ਦੀ ਸੇਵਾ ਕਰਦੇ।
ਵੜਿੰਗ ਜੀ, ਤੁਸੀਂ ਕਿਹਾ ਸੀ ਧੱਕੇ ਨਾਲ ਜਿਹੜੇ ਹਰ ਜਗ੍ਹਾ ਤੇ ਮੇਅਰ ਬਣਾਇਆ ਜਾ ਰਿਹਾ ਹੈਗਾ, ਕਾਂਗਰਸ ਇਸ ਚੀਜ਼ ਨੂੰ ਕਿਵੇਂ ਲੜ ਰਹੀ ਹੈਗੀ ਹੈ?
ਸੋ ਤੁਸੀਂ ਦੇਖਿਆ ਹੋਣਾ ਅਸੀਂ ਉੱਥੇ ਲੜੇ ਪਹਿਲਾਂ, ਵੜਨ ਨਹੀਂ ਦੇ ਰਹੇ ਸੀ ਅੰਮ੍ਰਿਤਸਰ, ਫਿਰ ਅਸੀਂ ਬਾਹਰ ਧਰਨਾ ਲਾਇਆ, ਰਾਤ ਦੇ ਗਿਆਰਾਂ ਵਜੇ ਤੱਕ ਧਰਨੇ ਤੇ ਬੈਠੇ। ਫਿਰ ਅਸੀਂ ਅਗਲੇ ਦਿਨ ਭੰਡਾਰੀ ਪੁਲ ਜਾਮ ਕੀਤਾ। ਕੱਲ ਅਸੀਂ ਗਵਰਨਰ ਨੂੰ ਮਿਲੇ, ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ। ਜੋ ਸਾਡੇ ਕੋਲੇ ਬੈਸਟ ਉਪਰਾਲੇ ਹੈਗੇ, ਰੈਮੇਡੀਜ਼ ਹੈਗੀਆਂ, ਉਹ ਅਸੀਂ ਇਸਤੇਮਾਲ ਕਰ ਰਹੇ ਹਾਂ।
ਤੇ ਅਪ- ਤੁਸੀਂ ਆਪਣੇ ਕਾਉਂਸਲਰਸ ਨੂੰ ਕਿਵੇਂ ਰਿਟੇਨ ਕਰਕੇ ਰੱਖੋਗੇ?
ਸਰ, ਰਵਨੀਤ ਸਿੰਘ ਬਿੱਟੂ ਨੇ ਫਿਰ ਸਵਾਲ ਖੜੇ ਕੀਤੇ ਨੇ ਜੀ, ਕੇਂਦਰੀ ਮੰਤਰੀ ਨੇ, ਕਹਿੰਦੇ ਰਲ ਮਿਲ ਕੇ ਖੇਡ ਰਹੀ ਹੈ ਕਾਂਗਰਸ ਆਮ ਆਦਮੀ ਪਾਰਟੀ
ਕਿਉਂਕਿ ਜਿਸ ਜਿਸ ਤਰੀਕੇ ਨਾਲ
ਇੱਕ ਮਿੰਟ, ਹਾਂਜੀ,
ਨਾਲ।
ਜਿਸ ਤਰੀਕੇ ਨਾਲ ਤੁਹਾਡੇ ਕਾਉਂਸਲਰਸ ਪਾਰਟੀ ਛੱਡ।
ਸੋ ਆ ਇੱਕ ਮਿੰਟ, ਦੇਖੋ ਵੇਖੋ, ਰਿਟੇਨ ਕਰਨ ਦਾ ਕੋਈ ਸਾਡੇ ਕੋਲੇ ਦਵਾਈ ਤਾਂ ਹੈ ਨਹੀਂ ਕਿ ਉਹਨੂੰ ਖਵਾ ਦਈਏ। ਸਾਡੇ ਕੋਲੇ ਹੌਸਲਾ ਹੈ, ਜੇ ਕਿਸੇ ਦੇ ਕੋਈ ਮਗਰ ਜਾਂਦਾ ਹੈ, ਲੜਦਾ, ਅਸੀਂ ਉਹਦੇ ਨਾਲ ਖੜਦੇ ਹਾਂ। ਕਈ ਥਾਂ ਇੱਕ ਬੰਦਾ ਡਰ ਜਾਂਦਾ ਹੈ, ਪਰਿਵਾਰ ਡਰ ਜਾਂਦਾ ਹੈ, ਉਹਨਾਂ ਨੂੰ ਧਮਕਾ ਲਿਆ ਜਾਂਦਾ ਹੈ, ਲੇਕਿਨ ਜਿਹੜੇ ਧੜੱਲੇਦਾਰ ਲੋਕ ਹੁੰਦੇ ਆ, ਮਰਦ ਹੁੰਦੇ ਆ, ਜਿਹੜੇ ਝਿਜਕਦੇ ਨਹੀਂ, ਕਿਉਂਕਿ ਉਹਨਾਂ ਲੋਕਾਂ ਦੀਆਂ ਕੀਮਤਾਂ ਪੈਂਦੀਆਂ, ਉਹ ਫਿਰ ਖੜੇ ਰਹਿੰਦੇ ਆ। ਅੱਜ ਦੀ ਡੇਟ ਦੇ ਵਿੱਚ ਸਾਡੇ ਜਿਹੜੇ ਲੁਧਿਆਣੇ ਚੋਂ ਗਏ ਦੋ ਤਿੰਨਾਂ ਤੋਂ ਬਿਨਾਂ ਦੂਸਰੇ ਖੜੇ ਹੀ ਹੈ, ਤੇ ਸੇਮ ਸਾਡੇ ਇੱਥੇ ਸਾਰੇ ਲੋਕ ਖੜੇ।
ਸਰ, ਕਹਿੰਦੇ ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਸਵਾਲ ਖੜੇ ਕੀਤੇ, ਕਹਿੰਦੇ ਕਾਂਗਰਸ ਰਲ ਮਿਲ ਕੇ ਖੇਡ ਰਹੀ, ਕਹਿੰਦੇ ਉਹਨਾਂ ਦੀ ਬੱਸ 'ਚ ਬੈਠਣ ਦੀ ਪਹਿਲਾਂ ਤਾਂ ਕੀ ਲੋੜ ਸੀਗੀ? ਕਹਿੰਦੇ ਕਿ ਕਹਿੰਦੇ ਆਮ ਆਦਮੀ ਪਾਰਟੀ ਦੀ ਬੱਸ 'ਚ ਉਹਨਾਂ ਨੇ ਉਹਨਾਂ ਨੇ ਸਵਾਲ ਖੜੇ ਕੀਤੇ ਜੀ, ਉਹਨਾਂ ਨੇ, ਰਵਨੀਤ ਸਿੰਘ ਬਿੱਟੂ ਨੇ
ਕਿੰਨਾ ਦੀ ਬੱਸ? ਕੌਣ ਬੈਠਾ? ਕਿਉਂ ਬੈਠਾ? ਕਿਹਦੀ ਬੱਸ 'ਚ?
ਤੁਹਾਡੇ ਤੇ ਸਵਾਲ ਖੜੇ ਕੀਤੇ ਨੇ। ਤੇ ਦੂਜੀ ਗੱਲ ਕਹਿੰਦੇ ਜੀ ਇੱਕ ਚੰਡੀਗੜ੍ਹ 'ਚ ਇੱਕ ਨੇ ਤੇ ਬਾਹਰ ਕਹਿੰਦੇ ਡਰਾਮੇਬਾਜ਼ੀ।
ਮੈਂ ਮੈਂ ਮੇਰੀ ਇਹ ਬੇਨਤੀ ਹੈ ਕਿ ਰਵਨੀਤ ਸਿੰਘ ਬਿੱਟੂ, ਮੈਂ ਤੁਹਾਨੂੰ ਕਈ ਵਾਰੀ ਕਿਹਾ ਕਿ ਬਿੱਟੂ ਸਾਹਿਬ ਦਾ ਕੋਈ ਜਿਹੜਾ ਇਹੋ ਜਿਹਾ ਬਿਆਨ ਹੁੰਦਾ ਹੈ, ਉਹਨੂੰ ਕੋਈ ਬਹੁਤਾ ਸੀਰੀਅਸ ਨਾ ਲਿਆ ਕਰੋ। ਉਹ ਕਈ ਵਾਰੀ ਲਖਨਊ ਜਾਂਦੇ ਜਾਂਦੇ ਮੁੰਬਈ ਕਦੋਂ ਜਾ ਵੜਨ ਉਹਨਾਂ ਦਾ ਕੋਈ ਪਤਾ ਨਹੀਂ, ਤੇ ਮੁੰਬਈ ਜਾਂਦੇ ਜਾਂਦੇ ਉਹ ਜੰਮੂ ਕਸ਼ਮੀਰ ਕਦੋਂ ਪਹੁੰਚ ਜਾਣ ਉਹਨਾਂ ਦਾ ਕੋਈ ਪਤਾ ਨਹੀਂ। ਨਾ ਤਾਂ ਭਰਾਵਾ ਅਸੀਂ ਕਿਸੇ ਦੀ ਬੱਸ 'ਚ ਬੈਠੇ, ਜੇ ਅੰਮ੍ਰਿਤਸਰ ਉਹ ਬੱਸ ਸਾਡੀ ਸੀ ਤੁਹਾਨੂੰ ਦੱਸਦੇ ਹਾਂ, ਅਸੀਂ ਲੈ ਕੇ ਆਏ। ਅੰਮ੍ਰਿਤਸਰ ਦੇ ਮੀਡੀਆ ਨੇ ਤਾਂ ਇਹ ਗੱਲ ਕਹੀ ਨਹੀਂ ਤੇ ਨਾ ਹੀ ਉੱਥੇ ਕਿਸੇ ਨੇ ਵੇਖੀ ਵੀ ਅਸੀਂ ਉਹਨਾਂ ਦੀ ਬੱਸ 'ਚ ਆਏ ਹੈ। ਬਿੱਟੂ ਜੀ ਨੇ ਆਪਦਾ ਕੰਮ ਚਲਾਤਾ। ਸੋ ਮੇਰੀ ਇਹ ਬੇਨਤੀ ਹੈ ਸੋ ਬਿੱਟੂ ਜੀ ਨੇ ਤਾਂ ਇਹ ਵੀ ਕਹਿਤਾ ਕਿ ਅਗਲਾ ਮੁੱਖ ਮੰਤਰੀ ਬੀਜੇਪੀ ਦਾ ਮੈਂ ਹੋਵਾਂਗਾ, ਬੀਜੇਪੀ ਦਾ ਐਮਐਲਏ ਤਾਂ ਇੱਕ ਹੈ। ਸੋ ਬਿੱਟੂ ਜੀ ਦੇ ਬਾਰੇ ਮੇਰੇ ਹੱਥ ਜੋੜੇ, ਕੋਈ ਹੋਰ ਗੱਲ ਹੈ ਤਾਂ ਕੋਈ ਪੁੱਛਣਾ ਤਾਂ ਦੱਸੋ।
ਸਰ, ਕਾਂਗਰਸ ਦਾ ਸਰ ਕਾਂਗਰਸ ਦਾ ਸਟੈਂਡ ਕੀ ਹੈ ਇੰਡੀਆ ਅਲਾਇੰਸ ਨੂੰ ਲੈ
ਪਰ ਸਰ, ਲੁਧਿਆਣੇ ਦੇ ਵਿੱਚ ਕਿ- ਕਿਸ ਤਰ੍ਹਾਂ ਦੇਖਦੇ ਹੋ ਸਿਮਰਜੀਤ
ਹਾਂਜੀ,
ਕੇ?
ਸਿੰਘ ਬੈਂਸ ਸਿਮਰਜੀਤ ਸਿੰਘ ਬੈਂਸ ਨੇ ਭਾਰਤ ਭੂਸ਼ਣ ਆਸ਼ੂ ਬਾਰੇ ਜਿਹੜੇ ਬਿਆਨ ਦਿੱਤੇ ਸੀ, ਕਹਿੰਦੇ ਕਿ ਮੈਨੂੰ ਕਾਂਗਰਸ ਦੇ ਵਿੱਚ ਐਂਟਰੀ ਨੂੰ ਰੋਕਿਆ ਗਿਆ, ਮੇਰੇ ਕਾਫੀ ਬਿਆਨ ਜਿਹੜੇ ਉਹਨਾਂ ਵੱਲੋਂ ਦਿੱਤੇ ਗਏ ਨੇ।
ਸੋ ਮੇਰਾ ਖਿਆਲ ਜਿਹੜੀਆਂ ਇਹੋ ਜਿਹੀਆਂ ਗੱਲਾਂ ਇਹ ਸਾਡੀ ਪਾਰਟੀ ਦੇ ਇੰਟਰਨਲ ਮਸਲੇ ਹੈ। ਮੈਂ ਉਹ ਤੁਹਾਨੂੰ ਇਸੇ ਪ੍ਰੈਸ ਤੇ ਇੱਥੇ ਕਿਸੇ ਪ੍ਰਕਾਰ ਦੀ ਗੁੱਟਬਾਜੀ ਤਾਂ ਪ੍ਰੈਸ ਦੀ ਵੀ ਹੈ ਮਾੜੀ ਮੋਟੀ, ਤੁਸੀਂ ਕਹਿੰਦੇ ਮੇਰਾ ਮਾਈਕ ਇੱਥੇ ਹੋਵੇ, ਦੂਜੇ ਦਾ ਇੱਧਰ ਹੋਵੇ।
ਪਰ ਗੁੱਟਬਾਜੀ ਲੱਗ ਰਹੀ ਹੈ ਜੀ।
ਸੋ ਪਰਿਵਾਰ ਦੇ ਵਿੱਚ ਪਰਿਵਾਰ ਦੇ ਵਿੱਚ ਯਾਰ ਮੈਂ ਨਾ ਨਾ ਪਰਿਵਾਰ ਦੇ ਵਿੱਚ ਮਾੜਾ ਮੋਟਾ ਇਹ ਕੰਮ ਜਿਹੜਾ ਚੱਲਦਾ ਰਹਿੰਦਾ, ਪਰ ਇਹ ਇੰਟਰਨਲ ਪਾਰਟੀ ਦੇ ਮਸਲੇ ਆ ਤੇ ਉਹ ਅਸੀਂ ਇੰਟਰਨਲ ਫੋਰਮ ਤੇ ਹੀ ਉਹਦੀ ਗੱਲ ਕਰਾਂਗੇ।
ਪਰ ਮਾਈ ਤੁਸੀਂ ਕਹਿੰਦੇ ਹੋ ਜਾਇਜ਼ ਆ ਬਿਆਨ ਦੇਣਾ ਸਰ।
ਸਰ, ਕਾਂਗਰਸ ਦਾ ਕੀ ਸਟੈਂਡ ਹੈ ਇੰਡੀਆ ਅਲਾਇੰਸ ਨੂੰ ਲੈ ਕੇ? Because Delhi ਦੇ ਵਿੱਚ ਵੀ ਹੁਣ ਤੁਹਾਡੇ ਪਰਸਨਲ ਅਟੈਕ ਹੋ ਰਹੇ ਨੇ।
ਸਾਡਾ I this I don't have a mandate to tell you that what is our stand on India Alliance. ਮੇਰੇ ਕੋਲੇ ਮੈਂਡੇਟ ਹੈਗਾ ਪੰਜਾਬ ਦਾ ਬਤੌਰ ਕਾਂਗਰਸ ਪ੍ਰਧਾਨ, ਔਰ ਦਿੱਲੀ ਦੇ ਅੰਦਰ ਵੀ ਅਸੀਂ ਸਿੱਧਾ ਸਿੱਧਾ ਲੜ ਰਹੇ ਹਾਂ ਤੇ ਇੱਥੇ ਵੀ ਅਸੀਂ ਸਿੱਧਾ ਸਿੱਧਾ ਲੜਾਈ ਲੜ ਰਹੇ ਹਾਂ। ਹੁਣ ਕੱਲ ਰਾਹੁਲ ਗਾਂਧੀ ਜੀ ਦੀਆਂ ਟਿੱਪਣੀਆਂ, ਉਹਨਾਂ ਦੀ ਗੱਲਬਾਤ, ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਕਿ ਕੀ ਸਟੈਂਡ ਹੈਗਾ। ਸੋ ਜਿਹੜੀ ਚੀਜ਼ ਦਾ ਮੇਰੇ ਕੋਲ ਮੈਂਡੇਟ ਨਹੀਂ ਆ, ਉਹਦੇ ਤੇ ਮੈਂ ਐਵੇਂ ਟਿੱਪਾ ਟਿੱਪਣੀ ਕਰਾਂ। ਪਰ ਹਾਂ, ਇੱਕ ਗੱਲ ਦਾ ਮੈਂਡੇਟ ਮੇਰੇ ਕੋਲ ਹੈਗਾ ਕਿ ਕਾਂਗਰਸ ਪਾਰਟੀ ਦਾ ਆਮ ਆਦਮੀ ਪਾਰਟੀ ਦੇ ਨਾਲ ਪੰਜਾਬ 'ਚ ਨਾ ਕੋਈ ਸਮਝੌਤਾ ਹੈ, ਨਾ ਕਦੇ ਹੋਏਗਾ ਤੇ ਨਾ ਕਦੇ ਅਸੀਂ ਕਿਸੇ ਪ੍ਰਕਾਰ ਦਾ ਇਹਨਾਂ ਦੇ ਨਾਲ, ਭਾਵੇਂ ਕੁਝ ਹੋ ਜੇ, ਰਾਜਨੀਤੀ ਛੱਡਣੀ ਪੈ ਜੇ, ਲੇਕਿਨ ਸਾਡਾ ਕੋਈ ਸਮਝੌਤਾ।
ਕਿਹੜੀਆਂ ਐਸੀ ਕੋਈ ਦਿੱਕਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਹੈ ਜੋ ਕਿ ਅੱਜ ਕਾਂਗਰਸ ਦਾ ਪੱਲਾ ਫੜਨਾ ਪਿਆ ਤੁਹਾਨੂੰ?
ਸੁਣਵਾਈ ਬਹੁਤ ਘੱਟ ਆ ਜੀ ਵਰਕਰਾਂ ਦੀ।
ਹਾਲਾਂਕਿ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਕਹਿੰਦੀ ਸਾਡੇ ਵਰਕਰ ਹੀ ਅ, ਸੁਣਵਾਈਆਂ ਬਹੁਤ ਹੁੰਦੀਆਂ ਨੇ, ਆਮ ਵਿਅਕਤੀ ਬੜੀ ਸੁਣਵਾਈ ਹੁੰਦੀ ਹੈ।
ਸਾਰੇ ਸਾਰੇ ਪਾਸੇ ਨਿਰਾਸ਼ਤਾ ਜੀ ਵਲੰਟੀਅਰ 'ਚ। ਆਉਣ ਵਾਲੇ ਟਾਈਮ ਸਾਰਾ ਪਤਾ ਲੱਗ ਜਾਣਾ ਜੀ, ਇੱਕ ਇੱਕ ਕਰਕੇ ਸਾਰੇ ਵਾਪਸ ਆਉਣਗੇ ਜੀ।
ਹੂੰ ਹੂੰ ਤੇ ਹਾਲਾਂਕਿ ਸਾਰੇ ਜਿਹੜੇ ਵਿਧਾਇਕ ਹੁੰਦੇ ਨੇ, ਸਾਰੇ ਜਦੋਂ ਵੱਡੇ ਮੰਤਰੀ ਹੁੰਦੇ ਨੇ, ਉਹ ਸਾਰੇ ਕਹਿੰਦੇ ਕਿ ਸਾਰੇ ਇਸ ਤਰ੍ਹਾਂ ਰਿਸਪੈਕਟਫੁਲ ਹੈ, ਸਾਡੇ ਬਹੁਤ ਅੱਛੇ ਲਿੰਕ ਨੇ, ਹਰ ਹਰ ਕਿਸੇ ਦਾ ਕੰਮ ਹੁੰਦਾ।
ਇਹ ਤਾਂ ਜੀ ਹੁਣ ਦੇਖੋ, ਜੇ ਕੰਮ ਹੁੰਦਾ ਤਾਂ ਮੈਂ ਸ਼ਾਇਦ ਇੱਥੇ ਵਾਪਸ ਨਾ ਆਉਂਦਾ ਜੀ, ਮੈਂ ਇੱਥੇ ਕਾਂਗਰਸ ਪਾਰਟੀ ਜੁਆਇਨ ਨਾ ਕਰਦਾ।
ਹੂੰ
ਅਤੇ ਕੰਮ ਹੁਣ ਨਾ ਹੋਣ ਕਰਕੇ ਮੈਂ ਇੱਥੇ ਜੁਆਇਨ ਕੀਤੀ ਹੈ ਜੀ।
ਹੂੰ ਅੱਛਾ, ਕਿਹੜੇ ਕਿਹੜੇ ਐਸੇ ਕੰਮ ਰਹਿੰਦੇ ਨੇ ਉੱਥੇ ਜਿਹੜੇ ਹੁਣ ਤੱਕ ਨਹੀਂ ਹੋਏ ਪਏ ਸੀ?
ਡਿਵੈਲਪਮੈਂਟ ਦੇ ਕੰਮ ਥੋੜ੍ਹੇ ਜਿਹੇ ਕਾਫੀ ਡਿਲੇ ਨੇ ਜੀ।
ਜੀ।
ਉਹ ਹੁਣ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਪ੍ਰਧਾਨ ਬਣਾ ਕੇ ਅਤੇ ਜਿਹੜੇ ਜਲਦੀ ਨੇ ਜਿਹੜੇ ਉਹ ਕੰਮ ਸ਼ੁਰੂ ਕਰੀਏ ਡਿਵੈਲਪਮੈਂਟ ਦੇ, ਜਿਹੜੇ ਸ਼ਹਿਰ ਦੇ ਰੁਕੇ ਪਏ ਨੇ, ਅਤੇ ਆਉਣ ਵਾਲੇ ਟਾਈਮ ਜਿਹੜਾ ਦੋ ਹਜ਼ਾਰ ਸਤਾਈ ਆ, ਉਹਦੇ ਲਈ ਅਸੀਂ ਪੂਰੀ ਤਿਆਰੀ ਕਰਕੇ ਚੱਲੀਏ।
ਹੂੰ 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 ਕਿਹੜੇ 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 ਸ਼ਹਿਰ ਦੇ ਤੁਸੀਂ ਤੇ ਕੀ ਨਾਮ ਹੈ ਤੁਹਾਡਾ?
ਮੰਡੀ ਮੁੱਲਾਂਪੁਰ ਦਾਖਾ ਤੋਂ ਜੀ, ਅਮਨਦੀਪ ਸਿੰਘ, ਕੌਂਸਲਰ ਆ ਵਾਰਡ ਨੰਬਰ ਬਾਰਾਂ ਤੋਂ ਜੀ।
ਅੱਛਾ ਅੱਛਾ ਇਹ ਪਹਿਲੇ ਵੀ ਕੋਈ ਖਿਆਲ ਆਇਆ ਸੀ ਪਾਰਟੀ ਚੇਂਜ ਬਦਲਣ ਦਾ, ਇਹ ਇੱਕਦਮ ਖਿਆਲ ਆਇਆ?
ਨਹੀਂ, ਇਹ ਥੋੜ੍ਹੇ ਦਿਨਾਂ ਤੋਂ ਹੀ ਹੋਇਆ ਜੀ ਕੁਛ ਨਿਰਾਸ਼ਤਾ ਨੂੰ ਜਿਹੜੀ ਸੀਗੀ ਪਾਰਟੀ 'ਚ, ਉਸ ਨੂੰ ਦੇਖਦੇ ਹੋਏ ਅਤੇ ਮੈਂ ਕੋਸ਼ਿਸ਼ ਕੀਤੀ ਆ ਵੀ ਹੁਣ ਮੈਂ ਪਾਰਟੀ ਜਿਹੜੀ ਕਾਂਗਰਸ ਜੁਆਇਨ ਕਰਾਂ।
ਅੱਛਾ ਅੱਛਾ ਅ- ਅੱਛਾ ਕਿੰਨੀ ਕੁ ਦੇਰ ਤੱਕ ਨਿਰਾਸ਼ਾ ਜਿਹੜੀ ਹੈ ਜ਼ਾਹਿਰ ਹੋਈ ਹੈ, ਕਿਉਂ ਨਹੀਂ ਰਿਸਪੈਕਟਫੁਲ ਕੀ ਕੁਝ ਜਿਹੜਾ ਤੁਸੀਂ ਕਿਹਾ?
ਦੇਖੋ ਜੀ, ਇਹ ਕੁਛ ਗੱਲਾਂ ਨੇ ਮੈਂ ਜਿਹੜੀਆਂ ਹੁਣ ਨਹੀਂ ਸ਼ੇਅਰ ਕਰ ਸਕਦਾ, ਫਿਰ ਸਮਾਂ ਮਿਲਿਆ ਕਦੇ ਜ਼ਰੂਰ ਕਰਾਂਗੇ ਜੀ ਬੈਠ ਕੇ।
ਹੂੰ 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 ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਹੋਏਗਾ ਕਿ ਹੋਰ ਕਿੰਨੀ ਕੁ ਅ, ਜ- ਹੋਰ ਕਿੰਨੀ ਕੁ ਆਮ ਆਦਮੀ ਪਾਰਟੀ ਨੂੰ ਝਟਕਾ ਲੱਗਦਾ ਵਾ। ਜੁੜੇ Ludhiana Live ਦੇ ਨਾਲ, ਐਮੀ ਦੇ ਨਾਲ ਯੂਪੀ ਰਿਪੋਰਟ। ਧੰਨਵਾਦ।